ਲੁਧਿਆਣਾ ਦੇ ਬਾਠ castle ਮੈਰਿਜ ਪੈਲੇਸ ਵਿੱਚ ਸ਼ਾਦੀ ਸਮਾਰੋਹ ਦੌਰਾਨ ਹੋਈ ਗੈਂਗਵਾਰ, ਚੱਲੀਆਂ ਤਾਬੜਤੋੜ ਗੋਲੀਆਂ, ਔਰਤ ਸਮੇਤ ਦੋ ਦੀ ਮੌਤ। ਆਪ ਦੇ ਐਮਐਲਏ ਵੀ ਸਨ ਮੌਜੂਦ, ਸੱਤ ਸੌ ਤੋਂ ਅੱਠ ਸੌ ਤੱਕ ਲੋਕਾਂ ਦੀ ਸੀ ਗੈਦਰਿੰਗ, ਜਾਨ ਬਚਾਉਣ ਲਈ ਭੱਜੇ ਲੋਕ, ਪੰਜਾਹ ਤੋਂ ਸੱਠ ਚੱਲੀਆਂ ਗੋਲੀਆਂ, ਅਠਾਰਾਂ ਖਿਲਾਫ ਪਰਚਾ ਦਰਜ। ਪੰਜਾਬ ਦੇ ਲੁਧਿਆਣਾ ਵਿੱਚ ਬਾਠ castle ਮੈਰਿਜ ਪੈਲੇਸ ਵਿੱਚ ਸ਼ਨੀਵਾਰ ਦੀ ਰਾਤ ਚੱਲ ਰਹੇ ਸ਼ਾਦੀ ਸਮਾਰੋਹ ਦੇ ਦੌਰਾਨ ਗੈਂਗਵਾਰ ਹੋ ਗਈ। ਅੰਕੁਰ ਅਤੇ ਸ਼ੁਭਮ ਮੋਟਾ ਬਦਮਾਸ਼ ਗੈਂਗ ਦੇ ਬਦਮਾਸ਼ ਆਪਸ ਵਿੱਚ ਭਿੜ ਗਏ। ਦੋਨਾਂ ਤਰਫੋਂ ਤਾਬੜਤੋੜ ਗੋਲੀਆਂ ਚਲਾਈਆਂ ਗਈਆਂ। ਗੋਲੀਬਾਰੀ ਦੌਰਾਨ ਮਹਿਲਾ ਸਮੇਤ ਦੋ ਲੋਕਾਂ ਦੀ ਮੌਤ ਹੋ ਗਈ। ਦੋਨੋਂ ਲਾੜੇ ਦੇ ਰਿਸ਼ਤੇਦਾਰ ਦੱਸੇ ਜਾ ਰਹੇ ਹਨ। ਇੱਕ ਵਿਅਕਤੀ ਜ਼ਖਮੀ ਹੋ ਗਿਆ, ਜਿਸ ਨੂੰ ਡੀਐਮਸੀ ਦਾਖਲ ਕਰਾਇਆ ਗਿਆ। ਘਟਨਾ ਦੌਰਾਨ ਲੁਧਿਆਣਾ ਨਾਰਥ ਹਲਕੇ ਦੇ ਐਮਐਲਏ ਮਦਨ ਲਾਲ ਬੱਗਾ ਵੀ ਮੌਕੇ ਤੇ ਮੌਜੂਦ ਦੱਸੇ ਜਾ ਰਹੇ ਹਨ। ਸਮਾਰੋਹ ਦੌਰਾਨ ਸੱਤ ਸੌ ਤੋਂ ਅੱਠ ਸੌ ਲੋਕਾਂ ਦੀ ਗੈਦਰਿੰਗ ਦੱਸੀ ਗਈ, ਜਿਨ੍ਹਾਂ ਨੇ ਗੋਲੀਬਾਰੀ ਦੇ ਦੌਰਾਨ ਭੱਜ ਕੇ ਆਪਣੀ ਜਾਨ ਬਚਾਈ। ਸੂਚਨਾ ਮਿਲਦਿਆਂ ਹੀ ਮੌਕੇ ਤੇ ਪਹੁੰਚੀ ਪੁਲਿਸ ਨੇ ਕਾਰਵਾਈ ਸ਼ੁਰੂ ਕਰ ਦਿੱਤੀ। ਅਠਾਰਾਂ ਲੋਕਾਂ ਦੇ ਖਿਲਾਫ ਪਰਚਾ ਦਰਜ ਕੀਤਾ ਗਿਆ, ਛੇ ਲੋਕਾਂ ਨੂੰ ਰਾਊਂਡ ਅਪ ਕੀਤਾ ਗਿਆ। ਲੁਧਿਆਣਾ ਦੇ ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਬਦਮਾਸ਼ਾਂ ਤੋਂ ਇਲਾਵਾ ਪੈਲਸ ਮੈਨੇਜਮੈਂਟ ਅਤੇ ਇਨਵਾਈਟ ਕਰਨ ਵਾਲੇ ਲੋਕਾਂ ਖਿਲਾਫ ਵੀ ਪਰਚਾ ਦਰਜ ਕੀਤਾ ਗਿਆ ਹੈ। ਸੂਤਰਾਂ ਮੁਤਾਬਿਕ ਚੱਲ ਰਹੇ ਸ਼ਾਦੀ ਸਮਾਰੋਹ ਦੌਰਾਨ ਬਦਮਾਸ਼ਾਂ ਦੇ ਦੋ ਗੁੱਟਾਂ ਵਿੱਚ ਪੁਰਾਣੀ ਰੰਜਿਸ਼ ਨੂੰ ਲੈ ਕੇ ਪਹਿਲਾਂ ਅਣਬਣ ਹੋ ਗਈ ਅਤੇ ਕੁਝ ਹੀ ਮਿੰਟਾਂ ਵਿੱਚ ਹੱਥੋਂ-ਪਾਈ ਸ਼ੁਰੂ ਹੋ ਗਈ। ਇਸ ਤੋਂ ਬਾਅਦ ਫਾਇਰਿੰਗ ਸ਼ੁਰੂ ਹੋ ਗਈ ਸੀ। ਲਾੜੇ ਵਰਿੰਦਰ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਕਰੀਬ ਹਜ਼ਾਰ ਲੋਕਾਂ ਦਾ ਅਰੇਂਜਮੈਂਟ ਕੀਤਾ ਗਿਆ ਸੀ। ਹਾਲੇ ਦੁਲਹਨ ਦੀ ਐਂਟਰੀ ਹੋਣੀ ਸੀ, ਇਸ ਤੋਂ ਪਹਿਲਾਂ ਹੀ ਗੋਲੀਆਂ ਚੱਲਣੀਆਂ ਸ਼ੁਰੂ ਹੋ ਗਈਆਂ। ਕਿਸੇ ਤਰ੍ਹਾਂ ਲੁਕ ਛਿਪ ਕੇ ਉਸਨੇ ਆਪਣੀ ਜਾਨ ਬਚਾਈ। ਲਾੜੇ ਨੇ ਦੱਸਿਆ ਕਿ ਉਸ ਨੂੰ ਪਤਾ ਨਹੀਂ ਕਿ ਕਿੰਨਾ ਲੋਕਾਂ ਵੱਲੋਂ ਗੋਲੀਆਂ ਚਲਾਈਆਂ ਗਈਆਂ, ਲੇਕਿਨ ਇਸ ਗੋਲਾਬਾਰੀ ਦੌਰਾਨ ਉਸ ਦੀ ਮਾਸੀ ਨੀਤੂ ਅਤੇ ਬਚਪਨ ਦੇ ਦੋਸਤ ਵਾਸੂ ਦੀ ਗੋਲੀਆਂ ਲੱਗਣ ਨਾਲ ਮੌਤ ਹੋ ਗਈ। ਪੁਲਿਸ ਅਧਿਕਾਰੀਆਂ ਮੁਤਾਬਿਕ ਕੁੱਲ ਸੱਤ ਲੋਕਾਂ ਨੂੰ ਨਾਮਜ਼ਦ ਕਰਕੇ ਅਠਾਰਾਂ ਲੋਕਾਂ ਖਿਲਾਫ ਪਰਚਾ ਦਰਜ ਕੀਤਾ ਗਿਆ ਹੈ। ਇਹਨਾਂ ਵਿੱਚ ਅੰਕੁਰ ਨਿਵਾਸੀ ਲੁਧਿਆਣਾ, ਜਸਬੀਰ ਸਿੰਘ ਵਾਸੀ ਨੂਰਵਾਲਾ ਰੋਡ, ਰੂਬਲ ਪ੍ਰਧਾਨ ਸਬਜ਼ੀ ਮੰਡੀ ਸਲੇਮ ਟਾਬਰੀ, ਜਤਿੰਦਰ ਕੁਮਾਰ ਡਾਬਰ ਨਿਵਾਸੀ ਸ਼ਕਤੀ ਵਿਹਾਰ ਹੈਬੋਵਾਲ, ਸ਼ੁਭਮ ਮੋਟਾ, ਯੁਵਰਾਜ ਸਿੰਘ ਅਤੇ ਇੱਕ ਹੋਰ ਸਰਦਾਰ ਸ਼ਾਮਿਲ ਹਨ। ਇਸ ਤੋਂ ਇਲਾਵਾ ਦਸ ਗਿਆਰਾਂ ਅਣਜਾਣ ਲੋਕਾਂ ਖਿਲਾਫ ਹੱਤਿਆ ਸਮੇਤ ਵੱਖ-ਵੱਖ ਧਾਰਾਵਾਂ ਦੇ ਤਹਿਤ ਪਰਚਾ ਦਰਜ ਕੀਤਾ ਗਿਆ ਹੈ।